ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਰੂਬਰੂ ਹੋਣ ਦਾ ਇੱਕ ਵਾਰੀ ਫੇਰ ਮੌਕਾ ਮਿਲਿਆ। ਲਾਈਵ ਹੋਈਦਾ ਕਦੇ ਕਦੇ ਤੇ ਕਿਸੇ ਅਹਿਮ ਮੁੱਦੇ ਤੇ ਹੀ ਲਾਈਵ ਹੋਈਦਾ। ਤੇ ਅੱਜ ਦਾ ਮੁੱਦਾ, ਜਿਵੇਂ ਕਿ ਸਾਡਾ ਵੀਰ ਹੈ ਦਮਨ ਖਾਲਸਾ ਜ਼ੀਰਕਪੁਰ ਤੋਂ, ਉਹਨਾਂ ਨੇ ਇੱਕ ਬੜਾ ਸੋਹਣਾ ਉਪਰਾਲਾ ਕੀਤਾ। ਜਿਵੇਂ ਸੜਕਾਂ ਦੇ ਕਿਨਾਰੇ ਲੱਗੀਆਂ ਹੋਈਆਂ ਨੇ ਨਾ ਸਿਗਰਟ ਬੀੜੀਆਂ ਦੇ ਜਰਦੇ ਜਿਹੜੇ ਹੈਗੇ ਨੇ, ਤੰਬਾਕੂ, ਇਹਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਖੋਖੇ ਲੱਗੇ ਹੋਏ ਨੇ। ਉਹ ਭਰਾ ਨੇ ਸਾਡੇ ਨੇ ਬੜਾ ਵਧੀਆ ਪ੍ਰਸ਼ਾਸਨ ਦੇ ਨਾਲ ਰਲ ਕੇ ਕਦਮ ਚੱਕਿਆ ਕਿ ਉਹ ਇਕੱਠਾ ਹੀ ਕਰਾਈ ਚੱਲੇ ਜਾਂਦੇ ਪਏ ਨੇ ਤੇ ਬੜਾ ਲੰਬਾ ਸੰਘਰਸ਼ ਕਰ ਰਹੇ ਨੇ। ਉਹ ਦਿਨ ਰਾਤ ਮਿਹਨਤ ਕਰ ਰਹੇ ਆ ਦਮਨ ਭਰਾ, ਅਸੀਂ ਐਪਰੀਸ਼ੀਏਟ ਕਰਦੇ ਹਾਂ ਉਹਦੀ ਇਸ ਸ਼ਲਾਘਾਯੋਗ ਕਦਮ ਨੂੰ। ਤੇ ਅਸੀਂ ਆਪਦੇ ਸ਼ਹਿਰ ਪਟਿਆਲਾ, ਸ਼ਹਿਰ ਨਹੀਂ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ ਪਟਿਆਲਾ ਦੇ ਵਿੱਚ ਵੀ ਇਹ ਕਦਮ ਹੁਣ ਸ਼ੁਰੂ ਕਰਨ ਲੱਗੇ ਹਾਂ। ਤੇ ਇਹ ਕਦਮ ਅਸੀਂ ਅੱਜ ਤੋਂ ਇੱਕ ਜਾਂ ਦੋ ਦਿਨਾਂ ਬਾਅਦ ਅਸੀਂ ਆਪਣੀ ਵਿਉਂਤ ਦੇ ਨਾਲ ਕਰ ਦੇਣਾ ਹੈ। ਸੜਕ ਦੇ ਕਿਨਾਰੇ ਜਿਹੜੇ ਖੋਖੇ ਨੇ ਬੀੜੀਆਂ ਜਰਦੇ ਵਾਲੇ, ਉਹਨਾਂ ਨੂੰ ਅਸੀਂ ਪ੍ਰਸ਼ਾਸਨ ਦੇ ਨਾਲ ਰਲ ਕੇ ਚੁਕਾਵਾਂਗੇ। ਤੇ ਇੱਕ ਹੋਰ ਲੱਤ ਹੈ ਜਿਹੜੀ ਨਾ ਨੌਜਵਾਨਾਂ ਨੂੰ ਬੜੇ ਘੁਣ ਦੇ ਵਾਂਗੂ ਲੱਗੀ ਹੋਈ ਹੈ ਬਈ, ਤੇ ਉਹ ਲੱਤ ਕਿਹੜੀ ਹੈ? ਉਹ ਲੱਤ ਹੈਗੀ ਹੈ ਜੂਏ ਦੀ, ਸੱਟੇ ਦੀ। ਬਹੁਤ ਘਰ ਬਰਬਾਦ ਹੋਏ ਨੇ ਬਈ। ਜਦੋਂ ਕਿਸੇ ਨੂੰ ਸੁਣਦੇ ਆ ਨਾ ਬਈ ਕਿਸੇ ਦਾ ਘਰ ਖਰਾਬ ਹੋਇਆ, ਕਿਉਂ ਹੋਇਆ ਘਰ ਖਰਾਬ? ਇਹ ਜੀ ਸੱਟਾ ਖੇਡਣ ਲੱਗ ਗਿਆ ਸੀਗਾ। ਉਹ ਮੈਚਾਂ ਮੂਚਾਂ ਤੇ ਲੱਗਦੇ ਨੇ ਪੈਸੇ ਤੇ ਆਨਲਾਈਨ ਬੈਟਿੰਗ ਚੱਲਦੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਇਹਨਾਂ ਨੇ ਪੈਸੇ ਲਾਏ ਨੌਜਵਾਨਾਂ ਨੇ, ਕਿਉਂਕਿ ਨਾ ਸਮਝ ਹੋਣ ਕਰਕੇ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਇੱਕ ਵਾਰੀ ਉਹ ਲਾਲਚ ਦੇ ਕੇ ਆਪਦੇ ਉਹ 'ਚ ਫਸਾ ਲੈਂਦੇ ਨੇ ਜਾਲ ਦੇ ਵਿੱਚ, ਤੇ ਮੁੜ ਕੇ ਫਿਰ ਉਹ ਲਗਾਤਾਰ ਇਹਦੇ ਵਿੱਚ ਫਸਦੇ ਚਲੇ ਜਾਂਦੇ ਨੇ, ਲੈਣੇ ਦੇ ਦੇਣੇ ਪੈ ਜਾਂਦੇ ਆ।
ਹੈਲੋ।
ਸੋ ਇਹ ਵੀ ਹੈ ਤੇ ਜੂਆ ਸੱਟਾ ਵੀ ਅਸੀਂ ਬੰਦ ਕਰਾਵਾਂਗੇ।
ਹੈਲੋ। ਕੌਣ?
ਮੇਰੀਆਂ ਸਾਰੇ ਹੀ ਸਿੱਖ ਜਥੇਬੰਦੀਆਂ ਨੂੰ ਤੇ ਜਿਹੜੀਆਂ ਹੋਰ ਧਾਰਮਿਕ ਜਥੇਬੰਦੀਆਂ, ਮੈਂ ਸਭ ਨਾਲ ਇਹ ਵਿਚਾਰ ਕਰਾਂਗਾ ਤੇ ਸਭ ਨੂੰ ਨਾਲ ਲੈ ਕੇ ਧਾਰਮਿਕ ਜਥੇਬੰਦੀਆਂ ਨੂੰ ਇਹ ਜਰਦੇ ਬੀੜੀ ਵਾਲਾ ਤੇ ਆਹ ਜਿਹੜਾ ਘੁਣ ਵਾਂਗੂ ਜੂਆ ਸੱਟਾ ਸਾਡੇ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਛੇਤੀ ਪੈਸਾ ਕਮਾਉਣ ਵਾਲਾ ਕੀੜਾ ਹੈਗਾ, ਇਹਨੂੰ ਅਸੀਂ ਪ੍ਰਸ਼ਾਸਨ ਨੂੰ ਮੈਮੋਰੰਡਮ ਦੇਵਾਂਗੇ ਆਪਣਾ, ਪ੍ਰਸ਼ਾਸਨ ਨੂੰ ਲੈਟਰ ਹੈਡ ਦੇ ਕੇ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਇਹ ਬੰਦ ਕਰਾਇਆ ਜਾਵੇ।
ਬਾਅਦ ਚ ਲਾਈ ਫੋਨ।
ਜਰਦਾ ਬੀੜੀ ਵਾਲਾ ਤੇ ਤੰਬਾਕੂ ਨੋਸ਼ੀ ਬੋਲਦੇ ਆ, ਤੇ ਜੂਏ ਸੱਟੇ ਵਾਲਾ, ਇਹ ਬਹੁਤ ਜਲਦੀ ਆਪਣੇ ਜਿਹੜਾ ਜ਼ਿਲ੍ਹਾ ਪਟਿਆਲਾ ਹੈ ਇਹਦੇ ਵਿੱਚੋਂ ਖਤਮ ਕੀਤਾ ਜਾਊਗਾ। ਸੋ ਮੇਰੇ ਨਾਲ ਦੇ ਜਿਹੜੇ ਸਿੰਘ ਨੇ ਸਾਰੇ ਇਕੱਠੇ ਹੋਵੋ, ਸਾਨੂੰ ਆ ਕੇ ਦਫ਼ਤਰ ਮਿਲੋ ਤੇ ਬਾਕੀ ਟਾਈਮ ਤੁਹਾਨੂੰ ਦੱਸ ਦਿੱਤਾ ਜਾਊਗਾ ਵੀ ਕਿਹੜੇ ਟਾਈਮ ਆਪਾਂ ਉੱਥੇ ਇਕੱਠੇ ਹੋਣਾ, ਕੀ ਕਰਨਾ, ਕਿਵੇਂ ਆਪਾਂ ਇਹ ਸਟੈਪ ਲੈ ਕੇ ਜਾਣਾ। ਤੇ ਸਾਰੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਆਪਦੇ ਆਪਦੇ ਲੈਟਰ ਹੈੱਡ ਤੇ ਜ਼ਰੂਰ ਲਿਖ ਕੇ ਦਿਓ ਕਿ ਇਹ ਸਾਡੇ ਜ਼ਿਲ੍ਹੇ ਦੇ ਵਿੱਚੋਂ ਖਤਮ ਹੋਣਾ ਚਾਹੀਦਾ ਨਸ਼ਾ ਤੇ ਜੂਆ ਸੱਟਾ। ਇਹਦੇ ਸਾਰੇ ਟਿਕਾਣੇ ਅਸੀਂ ਪਤਾ ਕਰ ਲਏ ਨੇ, ਇੱਕ ਦੋ ਦਿਨ ਦੇ ਵਿੱਚ ਬਾਕੀ ਰਹਿੰਦੇ ਵੀ ਸਾਨੂੰ ਪਤਾ ਲੱਗ ਜਾਣਗੇ। ਸੋ ਬੜੀ ਛੇਤੀ ਇਹਨਾਂ ਦਾ ਨਾਸ਼ ਹੋਊਗਾ। ਸੋ ਬੇਨਤੀ ਕਬੂਲ ਕਰਿਓ, ਬੜੀ ਛੇਤੀ ਆਪਾਂ ਮਿਲਦੇ ਹਾਂ ਇੱਕ ਅੱਧੇ ਦਿਨ ਦੇ ਵਿੱਚ। ਸੋ ਇੰਨੇ ਕੁ ਬਚਨ ਕਹਿਣਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।